ਮਾਡਲ ਬਣਾ ਹਰਮੰਦਰ ਸਾਹਿਬ ਦਾ, ਆਰਮੀ ਨੂੰ ਟ੍ਰੇਨਿੰਗ ਦੇਣੀ ਹੈ। ਕਹਿੰਦਾ ਸਿੱਖੋ ਧਰਮ ਯੁੱਧ ਮੋਰਚਾ ਅਗਸਤ 1982 ਸ਼ੁਰੂ ਹੁੰਦਾ ਹੈ। ਇੰਦਰਾ ਨੇ ਟ੍ਰੇਨਿੰਗ ਅਕਤੂਬਰ 1982 'ਚ ਸ਼ੁਰੂ ਕਰਵਾ ਦਿੱਤੀ। ਇਹ 18-19 ਮਹੀਨੇ ਪਹਿਲਾਂ ਟ੍ਰੇਨਿੰਗ ਹੋ ਰਹੀ ਹੈ ਤੇ ਭਿੰਡਰਾਂ ਵਾਲਾ ਤੇ 6 ਮਹੀਨੇ ਸਾਲ ਪਹਿਲਾਂ ਹਥਿਆਰ ਲੈ ਕੇ ਬੈਠਾ। ਫਿਰ ਹਮਲਾ ਕਿਉਂ ਹੋਇਆ? ਭਿੰਡਰਾਂ ਵਾਲੇ ਨੇ ਹਥਿਆਰ ਕਿਉਂ ਰੱਖੇ? ਉਹਦਾ ਕਾਰਨ ਸੀ, ਮੈਂ ਵੱਡੇ ਵੱਡੇ ਹਥਿਆਰਾਂ ਦੀ ਮਸ਼ੀਨ ਗੰਨਾਂ ਦੀ ਗੱਲ ਕਰਦਾ, ਛੋਟੇ ਤੇ ਲਾਇਸੈਂਸੀ ਸੰਤਾਂ ਤੋਂ ਪਹਿਲਾਂ ਵੀ ਸਨ। ਕਹਿੰਦਾ ਰਿਪੋਰਟ ਲੀਕ ਹੋ ਗਈ ਵੀ ਇੰਦਰਾ ਗਾਂਧੀ ਨੇ ਅਕਾਲ ਤਖਤ ਢਾਉਣਾ ਹੈ, ਦਸੰਬਰ 1984 ਦੀ ਇਲੈਕਸ਼ਨ ਜਿੱਤਣ ਲਈ ਬਲਕ ਵਿੱਚ ਹਿੰਦੂਆਂ ਦੀ ਵੋਟ ਲੈਣੀ ਹੈ, ਸਿੱਖਾਂ ਨੂੰ ਅੱਤਵਾਦੀ ਦਰਸਾਇਆ ਜਾ ਚੁੱਕਿਆ ਹੈ। ਭਿੰਡਰਾਂ ਵਾਲੇ ਨੇ ਹਥਿਆਰ ਇਕੱਠੇ ਕੀਤੇ, ਬੈਠਣਾ ਕੀਤਾ ਅਕਾਲ ਤਖਤ ਨਾਨਕ ਨਿਵਾਸ ਵੀ ਮੇਰੇ ਘਰ ਤੇ ਜਿੱਦਣ ਹਮਲਾ ਹੋਇਆ ਤੇ ਮੈਂ ਵੱਧ ਤੋਂ ਵੱਧ ਆਪਣਾ ਨੁਕਸਾਨ ਘਟਾਉਣਾ ਹੈ ਤੇ ਵੱਧ ਤੋਂ ਵੱਧ ਹਮਲਾਵਰਾਂ ਦਾ ਨੁਕਸਾਨ ਕਰਨਾ ਹੈ। ਤੋਂ ਕਹਿੰਦਾ for the same reason hundreds of men, women and children who had come to visit the Golden Temple as pilgrims decided to lay down their lives. ਆਏ ਸੀ ਯਾਤਰਾ ਕਰਨ। ਜਦੋਂ ਹਮਲਾ ਹੋਇਆ ਇੰਦਰਾ ਗਾਂਧੀ ਦੀ ਆਰਮੀ ਵੱਲੋਂ ਤੇ ਭਿੰਡਰਾਂ ਵਾਲੇ ਦੇ ਨਾਲ ਨਾਲ ਯਾਤਰੂ ਵੀ ਜਾਨ ਤਲੀ ਤੇ ਟਿਕਾ ਕੇ ਸ਼ਹੀਦੀਆਂ ਪਾ ਗਏ। ਕੋਈ ਨਹੀਂ ਵੇਖਿਆ ਗਿਆ ਇੰਦਰਾ ਗਾਂਧੀ ਦੀ ਫੌਜ ਵੱਲੋਂ। 6 ਮਹੀਨਿਆਂ ਦੇ ਬੱਚੇ, 15-15 ਦਿਨਾਂ ਦੇ ਬੱਚੇ, ਸਾਲ-ਸਾਲ ਦੇ ਬੱਚੇ ਪਟਕ ਪਟਕ ਕੇ ਆਰਮੀ ਨੇ ਪਰਕਰਮਾ ਵਿੱਚ ਮਾਰੇ। ਇਹ ਨਫ਼ਰਤ ਸੀ, ਇਹ ਆਤੰਕਵਾਦ ਨੂੰ ਖਤਮ ਕਰਨ ਲਈ ਨਹੀਂ, ਜਿਹੜਾ ਰੋਜ਼ ਸਿੱਖ ਆਂਹਦਾ ਹੈ ਹਿੰਦੁਸਤਾਨ ਨੂੰ ਅਸੀਂ ਆਜ਼ਾਦ ਕਰਾਇਆ। ਇਹਨਾਂ ਦੇ ਕੰਨ ਪੱਕੇ ਹੋਏ ਸਨ ਲੋਕਾਂ ਦੇ। ਇਹਨਾਂ ਨੇ ਅਹਿਸਾਨ ਤੇ ਕੀ ਲਾਹੁਣਾ ਸੀ ਮਦਦ ਕਰਕੇ, ਜ਼ਖਮਾਂ ਤੇ ਮਲ੍ਹਮ ਲਾ ਕੇ, ਉਲਟਾ ਸਾਡੀ ਆਵਾਜ਼ ਦਬਾਉਣ ਲਈ ਸਾਡੀਆਂ ਮਾਵਾਂ ਸ਼ਹੀਦ ਕੀਤੀਆਂ, ਦੁੱਧ ਚੁੰਘਦੇ ਬੱਚੇ ਸ਼ਹੀਦ ਕੀਤੇ, ਬੂਟਾਂ 'ਚ ਸਰੋਵਰ ਦਾ ਜਲ ਪਾ ਕੇ ਤਿਹਾਏ ਹੋਇਆਂ ਦੇ ਮੂੰਹ ਵਿੱਚ ਪਾਣੀ ਡੋਲ੍ਹਿਆ, ਸਿਗਰਟਾਂ ਪੀ ਪੀ ਕੇ ਸਰੋਵਰ ਦੇ ਵਿੱਚ ਸੁੱਟੀਆਂ। ਇਹ ਜ਼ਖਮ ਅੱਲੇ ਰਹਿਣੇ ਨੇ। ਸਮਾਂ ਆ ਜਾਂਦਾ ਹੁੰਦਾ ਹੈ, ਹਰ ਰਾਜ ਭਾਗ ਦੀ ਐਕਸਪਾਇਰੀ ਡੇਟ ਹੁੰਦੀ ਹੈ। ਜੇ ਮੁਗਲੀਆ ਸਲਤਨਤ ਨਹੀਂ ਰਹੀ, ਜੇ ਖਾਲਸਾ ਰਾਜ ਨਹੀਂ ਰਿਹਾ, ਜੇ ਬ੍ਰਿਟਿਸ਼ ਅੰਪਾਇਰ ਨਹੀਂ ਰਹੀ, ਜੰਜੂ ਵਾਲਿਓ ਰਾਜ ਤੁਹਾਡਾ ਵੀ ਨਹੀਂ ਰਹਿਣਾ। ਰਾਜ ਰਾਜੇ ਰਣਜੀਤ ਸਿੰਘ ਵਰਗਾ ਕਰੋ, ਗਲੀਆਂ ਦੇ ਕੱਖ ਰੋਣ ਜਿੱਦਣ ਮੌਤ ਹੋਵੇ ਆਗੂ ਦੀ। ਇਹ ਨਾ ਹੋਵੇ ਔਰੰਗਜ਼ੇਬ ਵਾਂਗੂ ਤੁਹਾਨੂੰ ਲਾਹਨਤਾਂ ਪੈਣ। ਸਿੱਖਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣੀ ਸਿੱਖ ਲਓ, ਨਹੀਂ ਤੇ ਤੁਹਾਡੇ ਤੋਂ ਵੱਡਾ ਅਕ੍ਰਿਤ ਕਣ ਇਸ ਰੂਹੇ ਜ਼ਮੀਨ ਤੇ ਦੂਜਾ ਪੈਦਾ ਨਹੀਂ ਹੋਇਆ। 90% ਸਿਰ ਅਸੀਂ ਦਈਏ, ਆਜ਼ਾਦੀ ਦਾ ਨਿੱਘ ਤੁਸੀਂ ਮਾਣੋ, ਰੋਟੀ ਪੂਰੀ ਤੁਸੀਂ ਲਓ, ਸਾਡੇ ਹਿੱਸੇ ਬੁਰਕੀ ਆਵੇ, ਇਹ ਕਿੱਥੋਂ ਦਾ ਨਿਆਂ ਹੈ? ਅੱਤਵਾਦੀ ਇੰਦਰਾ ਗਾਂਧੀ ਸੀ। ਆਤੰਕਵਾਦ ਖਤਮ ਕਰਨ ਦੇ ਲਈ ਸੂਰਮਾ ਉੱਠਿਆ 31 ਅਕਤੂਬਰ 1984 ਨੂੰ ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ। ਇੰਦਰਾ ਨੂੰ ਉਹ ਧੁਰ ਦੀ ਟਿਕਟ ਦੇ ਦਿੱਤੀ। ਇਹਦੇ ਫਰਜ਼ੰਦ ਰਾਜੀਵ ਗਾਂਧੀ ਨੇ ਸਿੱਖ ਜਗਤ ਦੇ ਹਥਿਆਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆਪਣੀ ਪੁਲਿਸ ਦੀ ਡਿਊਟੀ ਲਾ ਕੇ ਜ਼ਬਤ ਕੀਤੇ। ਕਾਂਗਰਸੀ ਗੁੰਡਿਆਂ ਨੂੰ ਡੀਜ਼ਲ ਦਿੱਤਾ, ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾਏ।